ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਸ਼ਲਗਮ ਦਾ ਭੜਥਾ। ਬਹੁਤ ਟੇਸਟੀ ਹੈ, ਤੁਸੀਂ ਇਹਨੂੰ ਪਰਾਂਠੇ ਨਾਲ ਤੇ ਪਾਓ ਨਾਲ ਖਾ ਸਕਦੇ ਹੋ। ਇੱਕਦਮ ਯੂਨੀਕ ਹੈ ਤੇ ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਦੇਖਦੇ ਹਾਂ ਆਪਾਂ ਕਿੱਦਾਂ ਬਣਾਉਂਦੇ ਹਾਂ ਅੱਜ ਸ਼ਲਗਮ ਦਾ ਭੜਥਾ।
ਕੋਈ ਫੋਨ।
ਇੱਥੇ ਆਪਾਂ ਲਵਾਂਗੇ ਅੱਧਾ ਕਿਲੋ ਸ਼ਲਗਮ। ਇਹਨੂੰ ਚੰਗੀ ਤਰ੍ਹਾਂ ਛਿੱਲ ਕੇ ਛੋਟੇ ਛੋਟੇ ਪੀਸਿਸ ਦੇ ਵਿੱਚ ਆਪਾਂ ਇਹਨਾਂ ਨੂੰ ਕੱਟਾਂਗੇ ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਧੋ ਲੈਣਾ, ਸਾਰੀਆਂ ਇਸ ਤਰੀਕੇ ਨਾਲ ਕੱਟ ਲੈਣੀਆਂ ਨੇ। ਤੇ ਹੁਣ ਆਪਾਂ ਕੁੱਕਰ ਦੇ ਵਿੱਚ ਕਰਾਂਗੇ ਥੋੜ੍ਹਾ ਜਿਹਾ ਤੇਲ ਗਰਮ ਤੇ ਉਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਜੀਰਾ ਤੇ ਚੁਟਕੀ ਪਾਵਾਂਗੇ ਆਪਾਂ ਹਿੰਗ ਦੀ। ਤੇ ਇਹਨਾਂ ਨੂੰ ਜਦੋਂ ਇਹ ਗਰਮ ਹੋ ਜਾਣਗੇ, ਉਸ ਤੋਂ ਬਾਅਦ ਆਪਾਂ ਛੋਟਾ ਚਮਚ ਪਾਵਾਂਗੇ ਹਲਦੀ ਦਾ, ਬਿਲਕੁਲ ਛੋਟਾ ਚਮਚ ਪਾਉਣਾ, ਅੱਧੇ ਚਮਚ ਤੋਂ ਵੀ ਘੱਟ ਪਾਉਣਾ। ਤੇ ਅੱਧੇ ਚਮਚ ਪਾਵਾਂਗੇ ਆਪਾਂ ਮਿਰਚ ਦਾ ਤੇ ਉਨਾ ਕੁ ਹੀ ਆਪਾਂ ਨਮਕ ਪਾਵਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਜਿਹੜੀਆਂ ਸ਼ਲਗਮ ਨੇ ਉਹ ਸਾਰੀਆਂ ਕੁੱਕਰ ਦੇ ਵਿੱਚ ਪਾ ਕੇ ਉਹਨਾਂ ਨੂੰ ਤਿੰਨ ਚਾਰ ਆਪਾਂ ਵਿਸਲ ਲਗਾਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹਾਫ ਕਟੋਰੀ ਪਾਣੀ ਵੀ ਐਡ ਕਰਾਂਗੇ। ਸ਼ਲਗਮ ਨੂੰ ਸੀਟੀ ਲਗਾਉਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਤਿੰਨ ਚਾਰ ਵਿਸਲ ਲਗਾਉਣੀਆਂ ਨੇ ਤਾਂ ਕਿ ਜਿਹੜੀਆਂ ਸਾਡੀਆਂ ਸ਼ਲਗਮ ਨੇ ਉਹ ਚੰਗੀ ਤਰ੍ਹਾਂ ਗਲ ਜਾਵਣ ਤੇ ਇਹਨਾਂ ਦਾ ਇੱਕ ਪੇਸਟ ਬਣ ਜਾਵੇ। ਹੁਣ ਆਪਾਂ ਦੂਸਰੀ ਸਾਈਡ ਇਹਦਾ ਤੜਕਾ ਤਿਆਰ ਕਰਾਂਗੇ। ਤੜਕੇ ਲਈ ਸਾਨੂੰ ਇਹ ਸਾਰੀ ਸਮੱਗਰੀ ਚਾਹੀਦੀ ਹੈ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੂੰਗੀ। ਆਪਾਂ ਇੱਕ ਕੜਾਹੀ ਦੇ ਵਿੱਚ ਕਰਾਂਗੇ ਤੇਲ ਗਰਮ। ਤੇਲ ਗਰਮ ਕਰਨ ਤੋਂ ਬਾਅਦ ਆਪਾਂ ਉਹਦੇ ਵਿੱਚ ਪਾਵਾਂਗੇ ਇੱਕ ਚਮਚ ਜੀਰਾ ਪਾਵਾਂਗੇ ਤੇ ਆਪਾਂ ਚੌਪ ਕੀਤਾ ਹੋਇਆ ਪਿਆਜ਼ ਪਾਵਾਂਗੇ ਇਹਦੇ ਵਿੱਚ। ਤੇ ਇਹਨੂੰ ਆਪਾਂ ਜਿੰਨੀ ਦੇਰ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦਾ, ਉਨੀ ਦੇਰ ਆਪਾਂ ਇਹਨੂੰ ਸੇਕ ਲਗਾਵਾਂਗੇ ਪਿਆਜ਼ਾਂ ਨੂੰ। ਤੇ ਇਸ ਇੱਥੇ ਆਪਾਂ ਨਾ ਹਲੇ ਇਹਦੇ ਵਿੱਚ ਲਸਣ ਦਾ ਯੂਜ਼ ਕਰਨਾ, ਨਾ ਹੀ ਅਦਰਕ ਦਾ ਯੂਜ਼ ਕਰਨਾ। ਜਦੋਂ ਇਹ ਥੋੜ੍ਹੇ ਜਿਹੇ ਗੋਲਡਨ ਬਰਾਊਨ ਜਿਹੇ ਹੋ ਜਾਣ, ਉਦੋਂ ਆਪਾਂ ਅਦਰਕ ਲਸਣ ਦਾ ਪੇਸਟ ਪਾਵਾਂਗੇ। ਤੇ ਤਿੰਨ ਚਾਰ ਵਿਸਲ ਲੱਗਣ ਤੋਂ ਬਾਅਦ ਜਿਹੜੀਆਂ ਸ਼ਲਗਮਾਂ ਨੇ ਉਹ ਤਿਆਰ ਹੋ ਚੁੱਕੀਆਂ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਿਸੇ ਚੀਜ਼ ਦੀ ਸਹਾਇਤਾ ਨਾਲ ਮੈਸ਼ ਕਰਾਂਗੇ। ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ, ਕੋਈ ਵੀ ਇਹਦੇ ਵਿੱਚ ਪੀਸ ਨਹੀਂ ਰਹਿਣਾ ਚਾਹੀਦਾ, ਬਿਲਕੁਲ ਹੀ ਇਹਨਾਂ ਨੂੰ ਆਪਾਂ ਮੈਸ਼ ਕਰ ਲੈਣਾ ਹੈ ਚੰਗੀ ਤਰ੍ਹਾਂ।
ਤੇ ਦੂਸਰੇ ਪਾਸੇ ਆਪਾਂ ਹੁਣ ਆਪਣਾ ਜਿਹੜਾ ਤੜਕਾ ਸੀ ਉਹ ਦੇਖਾਂਗੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਤੜਕਾ ਗੋਲਡਨ ਬਰਾਊਨ ਹੋ ਚੁੱਕਿਆ ਤੇ ਹੁਣ ਆਪਾਂ ਇੱਥੇ ਅਦਰਕ ਲਸਣ ਦਾ ਥੋੜ੍ਹਾ ਜਿਹਾ ਪੇਸਟ ਪਾਵਾਂਗੇ ਇਹਦੇ ਵਿੱਚ ਚੌਪ ਕੀਤਾ ਹੋਇਆ, ਤੇ ਉਹਨੂੰ ਵੀ ਆਪਾਂ ਥੋੜ੍ਹਾ ਜਿਹਾ ਸੇਕ ਲਗਾਵਾਂਗੇ। ਜਿਹੜਾ ਅਦਰਕ ਲਸਣ ਦਾ ਪੇਸਟ ਹੈ ਉਹ ਗੋਲਡਨ ਬਰਾਊਨ ਹੋ ਚੁੱਕਿਆ ਤੇ ਹੁਣ ਆਪਾਂ ਇਸ ਸਟੇਜ ਦੇ ਉੱਤੇ ਇਹਦੇ ਵਿੱਚ ਆਪਣਾ ਸਵਾਦ ਅਨੁਸਾਰ ਮਿਰਚਾਂ ਐਡ ਕਰਾਂਗੇ। ਹਰੀਆਂ ਮਿਰਚਾਂ ਤੁਸੀਂ ਲਾਲ ਯੂਜ਼ ਕਰਦੇ ਹੋ ਤਾਂ ਉਹ ਤੁਸੀਂ ਬਾਅਦ ਵਿੱਚ ਪਾ ਸਕਦੇ ਹੋ, ਮੈਂ ਹਰੀਆਂ ਯੂਜ਼ ਕਰਦੀ ਹਾਂ, ਇਸੇ ਲਈ ਆਪਾਂ ਹਰੀਆਂ ਨੂੰ ਪਹਿਲਾਂ ਥੋੜ੍ਹਾ ਜਿਹਾ ਤੜਕੇ ਦੇ ਵਿੱਚ ਭੁੰਨਾਂਗੇ ਤਾਂ ਕਿ ਜੋ ਕੱਚਾਪਨ ਨਾ ਰਵੇ ਹਰੀ ਮਿਰਚ ਦਾ। ਤੇ ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤੜਕਾ ਹੈ ਬਿਲਕੁਲ ਹੀ ਭੁੰਨ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾਵਾਂਗੇ। ਤੁਸੀਂ ਚੌਪ ਵੀ ਕਰ ਸਕਦੇ ਹੋ ਬਰੀਕ ਬਰੀਕ, ਬਿਲਕੁਲ ਬਰੀਕ ਬਰੀਕ ਚੌਪ ਕਰਨਾ ਤੁਸੀਂ, ਮੋਟਾ ਨਹੀਂ ਕੱਟਣਾ ਇਹਨੂੰ। ਤੇ ਹੁਣ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਸੇਕ ਲਗਾਵਾਂਗੇ, ਭੁੰਨਾਂਗੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ। ਤੇ ਇਸ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰਾਂ ਦੇ ਵਿੱਚ ਮਸਾਲੇ ਐਡ ਕਰਾਂਗੇ। ਇੱਥੇ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ, ਇਹਦੇ ਵਿੱਚ ਥੋੜ੍ਹਾ ਇੱਕ ਚਮਚ ਪਾਵਾਂਗੇ ਧਨੀਆ ਪਾਊਡਰ ਪਾਵਾਂਗੇ ਤੇ ਕਲਰ ਵਾਸਤੇ ਆਪਾਂ ਪਾਵਾਂਗੇ ਦੇਗੀ ਮਿਰਚ। ਤੇ ਇੱਥੇ ਆਪਾਂ ਇੱਕ ਚਮਚ ਪਾਵਾਂਗੇ ਹਲਦੀ ਦਾ ਤੇ ਇੱਕ ਪਾਵਾਂਗੇ ਆਪਾਂ ਕਿਚਨ ਕਿੰਗ ਪਾਵਾਂਗੇ ਤੇ ਇੱਕ ਚਮਚ ਚਮਚ ਚੀਨੀ ਦਾ ਪਾਵਾਂਗੇ। ਤੇ ਚੀਨੀ ਆਪਾਂ ਇਸ ਲਈ ਪਾ ਰਹੇ ਹਾਂ ਜੋ ਕਿ ਜਿਹੜਾ ਭੜਥੇ ਦਾ ਟੇਸਟ ਹੈ ਉਹ ਖੱਟਾ ਮਿੱਠਾ ਆਵੇਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਿੰਬੂ ਦਾ ਵੀ ਯੂਜ਼ ਕਰਾਂਗੇ। ਤੁਸੀਂ ਇੱਕ ਨਿੰਬੂ ਇਹਦੇ ਵਿੱਚ ਨਿਚੋੜੋਗੇ ਤੇ ਉਹਦੇ ਕਰ ਨਾਲ ਇਹ ਹੋਏਗਾ ਕਿ ਜਿਹੜਾ ਭੜਥਾ ਹੈ ਨਾ ਉਹ ਖੱਟਾ ਤੇ ਮਿੱਠਾ ਟੇਸਟ ਦੋਨੋਂ ਹੀ ਆਵੇਗਾ। ਥੋੜ੍ਹਾ ਜਿਹਾ ਆਪਾਂ ਇੱਥੇ ਪਾਣੀ ਐਡ ਕਰਾਂਗੇ ਇਹਦੇ ਵਿੱਚ ਤੜਕੇ ਦੇ ਵਿੱਚ ਤੇ ਇਹਨਾਂ ਨੂੰ ਦੋ ਕੁ ਮਿੰਟ ਆਪਾਂ ਇਹਨੂੰ ਸੇਕ ਲਗਾ ਕੇ, ਜਦੋਂ ਤੱਕ ਪਾਣੀ ਦੇ ਵਿੱਚ ਉਬਾਲ ਨਹੀਂ ਆਉਣ ਲੱਗ ਜਾਂਦਾ ਉਨੀ ਦੇਰ ਆਪਾਂ ਇਹਦਾ ਸੇਕ ਲਗਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਮਟਰ ਦਾ ਯੂਜ਼ ਕਰਾਂਗੇ। ਹਾਫ ਕਟੋਰੀ ਜਾਂ ਫੁੱਲ ਕਟੋਰੀ ਤੁਸੀਂ ਇਹਦੇ ਵਿੱਚ ਮਟਰ ਪਾ ਸਕਦੇ ਹੋ। ਉਹਦੇ ਨਾਲ ਇਹ ਹੋਏਗਾ ਕਿ ਇਹਦਾ ਟੇਸਟ ਹੈ ਨਾ ਭੜਥੇ ਦਾ ਹੋਰ ਵੀ ਜ਼ਿਆਦਾ ਸਵਾਦ ਬਣ ਜਾਵੇਗਾ। ਤੇ ਆਪਾਂ ਇਹਨਾਂ ਨੂੰ ਦੋ ਕੁ ਮਿੰਟ ਸੇਕ ਲਗਾ ਕੇ ਆਪਾਂ ਇਹਨੂੰ ਕਵਰ ਕਰਕੇ ਪੰਜ ਮਿੰਟ ਲਈ ਆਪਾਂ ਇਹਨਾਂ ਨੂੰ ਪਕਾਵਾਂਗੇ ਤਾਂ ਜੋ ਜਿਹੜੇ ਮਟਰ ਨੇ ਉਹ ਚੰਗੀ ਤਰ੍ਹਾਂ ਗਲ ਜਾਣ। ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆਇਆ। ਤੇ ਹੁਣ ਆਪਾਂ ਇੱਥੇ ਲਿਡ ਲਗਾ ਕੇ ਇਹਨੂੰ ਥੋੜ੍ਹੀ ਦੇਰ ਢੱਕ ਕੇ ਰੱਖ ਦਾਂਗੇ ਤੇ ਪੰਜ ਮਿੰਟ ਲਈ ਆਪਾਂ ਇਹਨੂੰ ਸੇਕ ਲਗਾਵਾਂਗੇ ਸਬਜ਼ੀ ਨੂੰ। ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਮਟਰ ਨੇ ਉਹ ਥੋੜ੍ਹੇ ਜਿਹੇ ਗਲਣ ਲੱਗ ਗਏ ਨੇ, ਗਲ ਕੇ ਸਟਾਰਟ ਹੋ ਗਏ ਨੇ। ਤੇ ਇਸ ਸਟੇਜ ਦੇ ਉੱਤੇ ਆਪਾਂ ਆਪਾਂ ਜਿਹੜਾ ਮੈਸ਼ ਕੀਤਾ ਹੋਇਆ ਸੀ ਸ਼ਲਗਮ ਉਹ ਪਾਵਾਂਗੇ ਸਬਜ਼ੀ ਇਹਦੇ ਵਿੱਚ।
ਤੇ ਇਹਨੂੰ ਚੰਗੀ ਤਰ੍ਹਾਂ ਮਟਰ ਤੇ ਤੜਕੇ ਦੇ ਵਿੱਚ ਮਿਕਸ ਕਰਾਂਗੇ। ਤੇ ਇਹਨੂੰ ਵੀ ਮਿਕਸ ਕਰਨ ਤੋਂ ਬਾਅਦ ਆਪਾਂ ਪੰਜ ਮਿੰਟ ਸੇਕ ਜ਼ਰੂਰ ਲਗਾਵਾਂਗੇ ਸ਼ਲਗਮ ਨੂੰ, ਤਾਂ ਜੋ ਜਿਹੜੇ ਮਸਾਲੇ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵਣ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਬਜ਼ੀ ਦਾ ਕਲਰ ਹੈ ਉਹ ਕਿੰਨਾ ਸੋਹਣਾ ਆਇਆ ਹੈ। ਇਹ ਸਿਰਫ ਦੇਗੀ ਮਿਰਚ ਦੇ ਨਾਲ ਹੀ ਆਉਂਦਾ ਕਲਰ। ਤੁਸੀਂ ਦੇਗੀ ਮਿਰਚ ਦਾ ਜ਼ਰੂਰ ਯੂਜ਼ ਕਰਿਆ ਕਰੋ। ਸਾਰੀ ਸ਼ਲਗਮਾਂ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਾਂਗੇ ਤੇ ਇਹਨੂੰ ਵੀ ਥੋੜ੍ਹੀ ਦੇਰ ਲਈ ਆਪਾਂ ਲਿਡ ਲਗਾ ਕੇ ਪੰਜ ਮਿੰਟ ਇਹਨੂੰ ਸੇਕ ਲਗਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਿੰਬੂ ਨਿਚੋੜਾਂਗੇ। ਤੁਸੀਂ ਇੱਕ ਵੀ ਪਾ ਸਕਦੇ ਹੋ ਪੂਰਾ ਨਿੰਬੂ ਟੇਸਟ ਦੇ ਅਕੋਰਡਿੰਗ, ਤੇ ਹਾਫ ਵੀ ਪਾ ਸਕਦੇ ਹੋ। ਤੇ ਇਹਨੂੰ ਫਿਰ ਆਪਾਂ ਲਿਡ ਲਗਾ ਕੇ ਚਾਰ ਪੰਜ ਮਿੰਟ ਲਈ ਪਕਾਵਾਂਗੇ, ਜਿੰਨੀ ਦੇਰ ਇਹਦੇ ਵਿੱਚ ਰਚ ਨਹੀਂ ਜਾਂਦੇ ਮਸਾਲੇ। ਤੇ ਹੁਣ ਆਪਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਸਬਜ਼ੀ ਸਾਡੀ ਬਣ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ ਤੇ ਧਨੀਏ ਨੂੰ ਆਪਾਂ ਮਿਕਸ ਕਰਾਂਗੇ ਸਬਜ਼ੀ ਦੇ ਵਿੱਚ। ਤੇ ਜਿਹੜੀ ਸਾਡੀ ਸਬਜ਼ੀ ਹੈ ਸ਼ਲਗਮ ਦਾ ਭੜਥਾ, ਉਹ ਬਣ ਕੇ ਰੈਡੀ ਹੋ ਚੁੱਕਿਆ। I hope ਤੁਸੀਂ ਵੀਡੀਓ ਨੂੰ ਇੰਜੋਏ ਕੀਤਾ ਹੋਣਾ ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਵੀ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।